ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਸ਼ੂ ਮੰਡੀ ਜਗਰਾਉਂ। ਦੋਸਤੋ, ਇਹ ਪਸ਼ੂ ਮੰਡੀ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਹੈ ਤੇ ਭਾਰੀ ਗਿਣਤੀ ਦੇ ਵਿੱਚ ਦੋਸਤੋ ਗਾਂ ਤੇ ਮੱਝ ਇਸ ਮੰਡੀ ਦੇ ਵਿੱਚ ਪਹੁੰਚਦੀ ਆ। ਤੇ ਅੱਜ ਦੋਸਤੋ ਮੰਡੀ ਕਾਫੀ ਭਰੀ ਹੋਈ ਆ ਤੇ ਬਾਕੀ ਦੋਸਤੋ ਪਸ਼ੂ ਵੀ ਚੰਗੇ ਪਹੁੰਚੇ ਹੋਏ ਆ। ਤੇ ਅੱਜ ਆਪਾਂ ਤੁਹਾਨੂੰ ਮੰਡੀ 'ਚੋਂ ਦੋ ਜਰਸੀਆਂ ਦਿਖਾਵਾਂਗੇ ਕਵਰ ਕਰਕੇ, ਚੰਗੇ ਥਣ ਹਵਾਨੇ ਵਾਲੀਆਂ। ਸੋ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਕਿਹੜਾ ਪਿੰਡ?
ਸਹੇੜੀ ਪਿੰਡ ਹੈ ਜੀ, ਮੋਰਿੰਡੇ ਕੋਲ।
ਮੋਰਿੰਡੇ ਕੋਲੇ।
ਹਾਂਜੀ ਹਾਂਜੀ ਬਾਈ।
ਵਪਾਰ ਦਾ ਕੰਮ ਹੈ ਜੀ? ਤੇ ਮੰਡੀ 'ਚ ਕਿੰਨੇ ਜਾਨਵਰ ਲੈ ਕੇ ਆਏ ਆਪਾਂ ਅੱਜ?
ਅੱਜ ਨੌ ਜਾਨਵਰ ਤੇ ਜੀ।
ਨੌ ਵਹਿ ਗਏ।
ਹਾਂਜੀ, ਚਾਰ ਰਹਿ ਗਈਆਂ ਜੀ।
ਜਿਹੜੀ ਆਪਣੇ ਇੱਧਰ ਇੱਕ ਨੰਬਰ ਤੇ ਆ ਜਰਸੀ ਖੜੀ ਹੈ, ਕਿੰਨਵਾਂ ਸੂਆ?
ਇਹ ਦੂਜੇ ਸੂਈ ਆ ਵੀਰ, ਪਰਸੋਂ ਦੀ ਸੂਈ ਹੋਈ ਆ।
ਪਰਸੋਂ ਸੂਈ ਹੈ, ਦੂਜਾ ਸੂਆ। ਦੰਦਾਂ 'ਚ ਕਿਵੇਂ ਹੋਊਗੀ?
ਦੰਦਾਂ ਇਹਦਾ ਪੁੱਗੀ ਹੋਈ ਆ ਵੀਰ।
ਪੂਰੀ ਦੰਦ।
ਹਾਂ,
ਤੇ ਦੁੱਧ ਕਿੰਨਾ ਹੋਊ ਬੋਲਾ ਹੁਣ?
ਹੌਲੀ ਹੋਊਗੀ ਵੀਰ ਬਾਰਾਂ ਤੇਰਾਂ ਕਿਲੋ
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਪਿਲਾ ਦੂਗੀ, ਪੰਦਰਾਂ ਸੋਲਾਂ ਕਿਲੋ ਇਹ।
ਕੱਢਿਓ ਮਾੜੀ ਜੀ ਬਾਹਰ।
ਉਹ ਬੈੜੀ ਖੋਲੀ ਸੁੱਕੇ।
ਇੱਕ ਨੰਬਰ ਤੇ ਸੋਹਣੀ ਜਰਸੀ, ਦੂਜਾ ਸੂਆ ਵੀਰ ਕਹਿੰਦਾ ਸੂਈ ਆ, ਪਰਸੋਂ ਹੀ ਸੂਈ। ਥੱਲੇ ਵੀਰ ਦੱਸਦਾ ਬਾਰਾਂ ਤੇਰਾਂ ਕਿਲੋ ਬੋਲੀ ਤਿਆਰ ਆ। ਦੁੱਧ ਵੀਰ ਕਹਿੰਦਾ ਪੰਦਰਾਂ ਸੋਲਾਂ ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਫੇਸ ਕੁਆਲਿਟੀ ਵੇਖ ਸਕਦੇ ਆ ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਨਾ। ਆ ਦੋਸਤੋ ਵੇਖ ਸਕਦੇ ਆ ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਇੱਕ ਨੰਬਰ ਦਾ ਕੀ ਰੇਟ ਆ ਜੀ?
ਇਹਦਾ ਰੇਟ ਆ ਵੀਰੇ ਬਵੰਜਾ ਹਜ਼ਾਰ ਰੁਪਏ,
ਬਵੰਜਾ ਹਜ਼ਾਰ। ਕਿੰਨੇ ਦੇ ਦਾਂਗੇ ਲਾਸਟ?
ਪੰਤਾਲੀ ਦੇ ਦੂੰ।
ਠੀਕ ਆ। ਦੋ ਨੰਬਰ ਤੇ ਜਰਸੀ ਕਿੰਨਵਾਂ ਸੂਆ?
ਉਹ ਦੂਜੇ ਸੂਈ ਆ, ਕੱਲ ਸੂਈ ਆ, ਉਹਦੇ ਨਾਲ ਬੱਚੀ ਆ, ਦੰਦਾਂ 'ਚ ਚੌਗੀ ਆ ਮੂੰਹ ਤੋਂ।
ਦੰਦੋਂ ਕਿਵੇਂ ਆ ਜੀ? ਚਾਰ ਦੰਦ।
ਹਾਂਜੀ,
ਤੇ ਕਿੰਨਾ ਬੋਲਾ ਹੋਊਗਾ ਜੀ ਇਸ ਟਾਈਮ?
ਉਹਦੇ ਥੱਲੇ ਵੀਰ ਹੋਊਗਾ ਦਸ ਕਿਲੋ ਦੇ ਲਗਭਗ, ਕੱਲ ਦੀ ਉਹ ਸੂਈ ਆ।
ਦਸ ਕਿਲੋ।
ਹਾਂ, ਨੌ ਦਸ ਕਿਲੋ ਦੁੱਧ ਉਹ ਦੇ ਦੂਗੀ, ਪੰਦਰਾਂ ਸੋਲਾਂ ਕਿਲੋ ਇੰਨੇ ਹੀ ਦੁੱਧ ਦੇ ਦੂਗੀ।
ਦੁੱਧ ਕਿੰਨਾ ਕੁ ਪਿਆ ਜੂ? ਕੱਢਿਓ ਬਾਹਰ ਨੂੰ।
ਕੱਢੀ ਬੱਚੀ
ਦੋ ਨੰਬਰ ਤੇ ਦੂਜਾ ਸੂਆ ਵੱਛੀ, ਡੇਟ ਮੁਤਾਬਕ ਬਾਈ ਕਹਿੰਦਾ ਕੱਲ੍ਹ ਹੀ ਸੂਈ ਆ ਤੇ ਨੌ ਦਸ ਕਿਲੋ ਬੋਲੀ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਦੁੱਧ ਬਾਈ ਜੀ ਹੁਣੇ ਕਹਿੰਦੇ ਪੰਦਰਾਂ ਸੋਲਾਂ ਕਿਲੋ ਵੱਛੀ ਬੜੇ ਆਰਾਮ ਨਾਲ ਚਵਾਜੂ। ਫੇਸ ਕੁਆਲਿਟੀ ਵੇਖ ਸਕਦੇ ਆ ਸੋਹਣੇ ਮੂੰਹ ਮੱਥੇ ਦੀ, ਛੋਟਾ ਗੋਲ ਕੰਨ, ਬੋਦੀ ਵਾਲੀ ਜਰਸੀ। ਥਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ। ਆ ਦੋਸਤੋ ਵੇਖ ਸਕਦੇ ਆ ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ, ਚਾਰੇ ਥਣ ਬਹੁਤ ਸੋਹਣੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ।
ਦੋ ਨੰਬਰ ਦਾ ਕੀ ਰੇਟ ਹੈ ਜੀ?
ਉਹਦਾ ਰੇਟ ਹੈ ਜੀ ਸਤਵੰਜਾ ਹਜ਼ਾਰ ਰੁਪਈਆ।
ਠੀਕ ਆ, ਕਿੰਨੇ ਦੇ ਦਾਂਗੇ ਲਾਸਟ?
ਪੰਜਾਹ ਦੀ ਦਊਂਗੇ ਵੀ।
ਮੋਬਾਈਲ ਨੰਬਰ ਦੱਸ ਦੇ।
ਬਿਆਸੀ ਤਰਾਸੀ ਜ਼ੀਰੋ ਨੌ ਗਿਆਰਾਂ ਤੇਰਾਂ, ਬਿਆਸੀ ਤਰਾਸੀ ਜ਼ੀਰੋ ਨੌ ਗਿਆਰਾਂ ਤੇਰਾਂ।
ਦੁਬਾਰਾ ਫਿਰ ਦੱਸ ਦੇ। ਠੀਕ ਆ, ਧੰਨਵਾਦ ਜੀ।
ਓਕੇ ਜੀ।